ਬਲਾਕ ਰੁੜਕਾ ਕਲਾਂ ਅਧੀਨ ਪੈਂਦੇ ਪਿੰਡ ਬੀੜ ਬੰਸੀਆਂ ਵਿਖੇ ਬਾਰਾਂ ਲੱਖ ਦੀ ਲਾਗਤ ਨਾਲ ਕਰਵਾਏ ਜਾ ਰਹੇ ਵਿਕਾਸ ਕੰਮਾਂ ਦੇ ਉਦਘਾਟਨ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ, ਹਲਕਾ ਇੰਚਾਰਜ ਵਿਧਾਨ ਸਭਾ ਫਿਲੌਰ ਵੱਲੋਂ ਕੀਤੇ ਗਏ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਪਿੰਡ ਪਹੁੰਚਣ ਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਉਨ੍ਹਾਂ ਕਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਦੀ ਨੁਹਾਰ ਬਦਲਣ ਲਈ ਕਰੋੜਾਂ ਰੁਪਏ ਦੀ ਗ੍ਰਾਂਟਾਂ ਭੇਜੀਆਂ ਗਈਆਂ ਹਨ। ਇਸ ਮੌਕੇ ਪਿੰਡ ਦੇ ਸਰਪੰਚ ਅਵਤਾਰ ਸਿੰਘ ਬਾਸੀ ਵੱਲੋਂ ਪਿੰਡ ਦੇ ਵਿਕਾਸ ਲਈ ਭੇਜੀਆਂ ਗਈਆਂ ਗ੍ਰਾਂਟਾਂ ਲਈ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਹਲਕਾ ਵਿਧਾਨ ਸਭਾ ਫਿਲੌਰ ਦਾ ਬਾਂਸੀਆਂ ਪਿੰਡ, ਜਿੱਥੇ ਅੱਜ ਅਸੀਂ ਉਸ ਪਾਰਕ ਦੇ ਵਿੱਚ ਖੜ੍ਹੇ ਆ, ਜਿੱਥੇ ਇਸ ਪਿੰਡ ਦੀ ਪੰਚਾਇਤ ਨੇ ਇਸ ਪਾਰਕ ਨੂੰ ਬਣਾਉਣ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਇਆ। ਬਹੁਤ ਹੀ ਸਾਡੇ ਸਤਿਕਾਰਤ ਐਨ ਆਰ I ਸਾਥੀ ਔਰ ਇਸ ਪਿੰਡ ਦੀ ਪੰਚਾਇਤ, ਸਾਡੇ ਬਹੁਤ ਹੀ ਸਤਿਕਾਰ ਸਰਪੰਚ ਅਵਤਾਰ ਸਿੰਘ ਜੀ, ਜਿਹੜੇ ਕਿ ਸਾਡੇ ਬਲਾਕ ਪ੍ਰਧਾਨ ਵੀ ਆ ਔਰ ਬਹੁਤ ਹੀ ਅੱਗੇ ਵੱਧ ਕੇ ਜਿਹੜਾ ਹੈਗਾ ਇਹ ਸਮਾਜ ਸੇਵਾ ਦੀ ਕੰਮ ਕਰਦੇ ਆ। ਇਸ ਪਿੰਡ ਨੂੰ ਬਾਰਾਂ ਲੱਖ ਛਿਆਸੀ ਹਜ਼ਾਰ ਰੁਪਏ ਦੇ ਵੱਖ-ਵੱਖ ਕੰਪੋਨੈਂਟ ਦੇ ਜਿਹੜੇ ਹੈਗੇ ਆ ਉਹ ਪੈਸੇ ਜਾਰੀ ਹੋਏ ਆ। ਜਿਸ ਤਰ੍ਹਾਂ ਹੁਣ ਆਪਾਂ ਪਾਰਕ ਦਾ ਕੀਤਾ ਹੈਗਾ, ਇਸੇ ਤਰ੍ਹਾਂ ਆਂਗਣਵਾੜੀ ਦਾ ਵੀ ਜਿਹੜਾ ਹੈਗਾ ਉਹ ਵੀ ਪ੍ਰੋਜੈਕਟ ਚੱਲ ਰਿਹਾ ਹੈਗਾ। ਹੋਰ ਪਿੰਡ ਦੇ ਵਿੱਚ ਵਿਕਾਸ ਦੇ ਜਿੱਥੇ ਵੀ ਸਰਪੰਚ ਸਾਹਿਬ ਨੇ ਜਿੱਥੇ ਰੈਜੂਲੇਸ਼ਨ ਮਤੇ ਪਾ ਕੇ ਜਿਹੜੇ ਕਾਰਜ ਜਿਹੜੇ ਹੈਗੇ ਆ ਆਰੰਭਣੇ ਹੈਗੇ ਆ, ਉਹ ਸਾਰੇ ਨੇਪਰੇ ਚਾੜ੍ਹ ਲਏ ਨੇ। ਸੋ ਮੈਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਰੰਗਲਾ ਪੰਜਾਬ, ਜਿਸ ਦੀ ਸ਼ੁਰੂ ਰੰਗਲਾ ਪੰਜਾਬ ਫੰਡ ਤੋਂ ਢਾਈ ਕਰੋੜ ਰੁਪਈਆ ਜਿਹੜਾ ਫੰਡ ਦਿੱਤਾ ਆ ਇਸ ਜਿਹੜਾ ਹਲਕੇ ਲਈ, ਔਰ ਸਾਡੇ ਕੋਲ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਅਤੇ ਦੂਸਰੀਆਂ ਵਿਵੇਕੀ ਗ੍ਰਾਂਟਾਂ ਜਿਹੜੀਆਂ ਕਾਫੀ ਨੇ। ਹਲਕੇ ਦੇ ਵਿੱਚ ਇਸ ਵਕਤ ਜਿਹੜਾ ਹੈਗਾ ਦਸ ਕੁ ਕਰੋੜ ਰੁਪਈਆ ਜਿਹੜਾ ਹੈਗਾ ਉਹ ਵਿਚਰ ਰਿਹਾ ਹੈਗਾ, ਜਿਸ ਦੇ ਨਾਲ ਪਿੰਡਾਂ ਦੀ ਕਾਇਆ ਕਲਪ ਕਰਨੀ ਹੈਗੀ ਆ, ਪਿੰਡਾਂ ਦੇ ਵਿੱਚ ਸਦਭਾਵਨਾ ਵਾਲਾ ਮਾਹੌਲ ਜਿਹੜਾ ਹੈਗਾ ਬਣਾਉਣਾ ਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਦੇ ਉੱਤੇ, ਜਿੱਥੇ ਅੱਜ ਵੱਖ-ਵੱਖ ਕਾਰਜ ਜਿਹੜੇ ਹੈਗੇ ਆ ਆਰੰਭੇ ਆ, ਕਾਰਜ ਕਾਰਜਾਂ ਦੀ ਸ਼ੁਰੂਆਤ ਕੀਤੀ ਆ, ਉਸ ਵਕਤ 'ਤੇ ਮੈਂ ਸਮੁੱਚੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਐਨ ਆਰ I ਦਾਨੀ ਸੱਜਣਾ ਦਾ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਮੁਬਾਰਕਬਾਦ ਵੀ ਦਿੰਦਾ ਔਰ ਆਸ ਵੀ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਇਸ ਪਿੰਡ ਜਿਹੜਾ ਹੈਗਾ ਤਰੱਕੀ ਦੇ ਰਾਹ 'ਤੇ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।